ਕਾਰਨ ਨਹੀਂ, ਬਸ ਇਹੀ ਕਿ ਜਿਹੜਾ ਹੁਣ ਮੌਜੂਦਾ ਕੈਂਡੀਡੇਟ ਵਾ, ਉਹਦੇ ਕੁਛ ਸਿੱਖੀ ਦੇ ਪਰਿਵਾਰਕ ਪਿਛੋਕੜ ਕਰਕੇ ਜਾਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਜਿਹੜੇ ਮੇਰੇ ਨਾਲ ਪੁਰਾਣੇ ਚੱਲਦੇ ਰਹੇ, ਲੰਮੇ ਸਮੇਂ ਤੋਂ ਅਸੀਂ ਸਾਰਿਆਂ ਨੇ ਇਕੱਠਿਆਂ ਵਰਕ ਕੀਤਾ, ਨਾਲ ਜ਼ਿਆਦਾ ਮੈਨੂੰ ਇਹਨਾਂ ਸਾਰਿਆਂ ਨੇ ਕੰਪੈਲ ਕੀਤਾ ਕਿ ਆਪਾਂ ਆਪਣੀ ਪਾਰਟੀ ਜਿਹੜੀ ਪੁਰਾਣੀ ਹੈ ਉਹਦੇ ਵਿੱਚ ਵਰਕ ਕਰੀਏ, ਅਤੇ ਮੈਂ ਉਹਨਾਂ ਦੀਆਂ ਕੌਮ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ BJP ਦਾ ਸਾਥ ਦੇਣ ਦਾ ਜਿਹੜਾ ਵਾ ਵਿਸ਼ਵਾਸ ਦਿਵਾਇਆ।
ਉਹਨਾਂ ਨੂੰ ਭਾਜਪਾ 'ਚ ਆਪ ਨੂੰ ਛੱਡ ਕੇ ਭਾਜਪਾ 'ਚ ਆਉਣ ਦੇ ਜੀ ਆਇਆਂ ਕਹਿੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਸਮਝਾਉਣ ਬੁਝਾਉਣ ਦੀ ਲੋੜ ਉੱਥੇ ਹੋਵੇ ਜਿੱਥੇ ਬੇਗਾਨੇ ਹੋਣ, ਤੇ ਨਹੁੰਆਂ ਨਾਲੋਂ ਕਦੀ ਮਾਸ ਵੱਖ ਨਹੀਂ ਹੁੰਦਾ। ਇਹ ਸਾਡਾ ਭਰਾ ਆ, ਅਸੀਂ ਹਰ ਦੁੱਖ ਸੁੱਖ ਦੇ ਅੱਗੇ ਇੱਕ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ।
ਸਮੁੱਚੀ ਅਜਨਾਲਾ ਦੀ ਸਾਧ ਸੰਗਤ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਫੇਰ ਪ੍ਰੇਰਿਤ ਕਰਕੇ ਆਪਣੀ ਮਾਂ ਪਾਰਟੀ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ।
ਕੀ ਕਾਰਨ ਕੀ ਰਹੇ ਜੀ? ਮਾਨ ਸਨਮਾਨ ਨਹੀਂ ਮਿਲਿਆ, ਕੀ ਕਾਰਨ ਰਿਹਾ ਜੀ?
ਨਹੀਂ, ਕੋਈ ਕਾਰਨ ਨਹੀਂ, ਬਸ ਇਹੀ ਕਿ ਜਿਹੜਾ ਹੁਣ ਮੌਜੂਦਾ ਕੈਂਡੀਡੇਟ ਵਾ, ਉਹਦੇ ਕੁਛ ਸਿੱਖੀ ਦੇ ਪਰਿਵਾਰਕ ਪਿਛੋਕੜ ਕਰਕੇ ਜਾਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਜਿਹੜੇ ਮੇਰੇ ਨਾਲ ਪੁਰਾਣੇ ਚੱਲਦੇ ਰਹੇ, ਲੰਮੇ ਸਮੇਂ ਤੋਂ ਅਸੀਂ ਸਾਰਿਆਂ ਨੇ ਇਕੱਠਿਆਂ ਵਰਕ ਕੀਤਾ, ਉਹਨਾਂ ਦੀਆਂ ਨਾਲ ਜ਼ਿਆਦਾ ਮੈਨੂੰ ਇਹਨਾਂ ਸਾਰਿਆਂ ਨੇ ਕੰਪੈਲ ਕੀਤਾ ਕਿ ਆਪਾਂ ਆਪਣੀ ਪਾਰਟੀ ਜਿਹੜੀ ਪੁਰਾਣੀ ਹੈ ਉਹਦੇ ਵਿੱਚ ਵਰਕ ਕਰੀਏ, ਅਤੇ ਮੈਂ ਉਹਨਾਂ ਦੀਆਂ ਕੌਮ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ BJP ਦਾ ਸਾਥ ਦੇਣ ਦਾ ਜਿਹੜਾ ਵਾ ਵਿਸ਼ਵਾਸ ਦਿਵਾਇਆ।
ਮੈਂ ਸਰਦਾਰ ਸਤਿੰਦਰ ਸਿੰਘ makowal ਜੀ ਨੂੰ, ਸਾਬਕਾ ਪ੍ਰਧਾਨ ਜ਼ਿਲ੍ਹਾ ਦਿਹਾਤੀ ਦੇ ਅੰਮ੍ਰਿਤਸਰ ਦੇ ਜਿਹੜੇ ਭਾਜਪਾ ਦੇ ਰਹੇ ਨੇ, ਜਨਰਲ ਸਕੱਤਰ ਕਿਸਾਨ ਮੋਰਚੇ ਦੇ ਪੰਜਾਬ ਦੇ ਰਹੇ ਨੇ, ਉਹਨਾਂ ਨੂੰ ਭਾਜਪਾ 'ਚ ਆਪ ਨੂੰ ਛੱਡ ਕੇ ਭਾਜਪਾ 'ਚ ਆਉਣ ਦੇ ਜੀ ਆਇਆਂ ਕਹਿੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਸਮਝਾਉਣ ਬੁਝਾਉਣ ਦੀ ਲੋੜ ਉੱਥੇ ਹੋਵੇ ਜਿੱਥੇ ਬੇਗਾਨੇ ਹੋਣ, ਤੇ ਨਹੁੰਆਂ ਨਾਲੋਂ ਕਦੀ ਮਾਸ ਵੱਖ ਨਹੀਂ ਹੁੰਦਾ। ਇਹ ਸਾਡਾ ਭਰਾ ਆ, ਅਸੀਂ ਹਰ ਦੁੱਖ ਸੁੱਖ ਦੇ ਅੱਗੇ ਇੱਕ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ। ਅਗਾਂਹ ਤਕੜੇ ਹੋ ਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇਹ ਲੋਕ ਸਭਾ ਚੋਣ ਇਕੱਠੇ ਹੋ ਕੇ ਸਾਰੇ ਭੈਣ ਭਰਾ ਇਕੱਠੇ ਕਰਕੇ ਉਹਨਾਂ ਨੂੰ ਤੋਰ ਕੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ ਪਾਵਾਂਗੇ।
ਕਾਰਨ ਨਹੀਂ, ਬਸ ਇਹੀ ਕਿ ਜਿਹੜਾ ਹੁਣ ਮੌਜੂਦਾ ਕੈਂਡੀਡੇਟ ਵਾ, ਉਹਦੇ ਕੁਛ ਸਿੱਖੀ ਦੇ ਪਰਿਵਾਰਕ ਪਿਛੋਕੜ ਕਰਕੇ ਜਾਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਜਿਹੜੇ ਮੇਰੇ ਨਾਲ ਪੁਰਾਣੇ ਚੱਲਦੇ ਰਹੇ, ਲੰਮੇ ਸਮੇਂ ਤੋਂ ਅਸੀਂ ਸਾਰਿਆਂ ਨੇ ਇਕੱਠਿਆਂ ਵਰਕ ਕੀਤਾ, ਨਾਲ ਜ਼ਿਆਦਾ ਮੈਨੂੰ ਇਹਨਾਂ ਸਾਰਿਆਂ ਨੇ ਕੰਪੈਲ ਕੀਤਾ ਕਿ ਆਪਾਂ ਆਪਣੀ ਪਾਰਟੀ ਜਿਹੜੀ ਪੁਰਾਣੀ ਹੈ ਉਹਦੇ ਵਿੱਚ ਵਰਕ ਕਰੀਏ, ਅਤੇ ਮੈਂ ਉਹਨਾਂ ਦੀਆਂ ਕੌਮ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ BJP ਦਾ ਸਾਥ ਦੇਣ ਦਾ ਜਿਹੜਾ ਵਾ ਵਿਸ਼ਵਾਸ ਦਿਵਾਇਆ।
ਉਹਨਾਂ ਨੂੰ ਭਾਜਪਾ 'ਚ ਆਪ ਨੂੰ ਛੱਡ ਕੇ ਭਾਜਪਾ 'ਚ ਆਉਣ ਤੇ ਜੀ ਆਇਆਂ ਕਹਿੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਸਮਝਾਉਣ ਬੁਝਾਉਣ ਦੀ ਲੋੜ ਉੱਥੇ ਹੋਵੇ ਜਿੱਥੇ ਬੇਗਾਨੇ ਹੋਣ, ਤੇ ਨਹੁੰਆਂ ਨਾਲੋਂ ਕਦੀ ਮਾਸ ਵੱਖ ਨਹੀਂ ਹੁੰਦਾ। ਇਹ ਸਾਡਾ ਭਰਾ ਆ, ਅਸੀਂ ਹਰ ਦੁੱਖ ਸੁੱਖ ਦੇ ਅੱਗੇ ਇੱਕ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ।
ਸਮੁੱਚੀ ਅਜਨਾਲਾ ਦੀ ਸਾਧ ਸੰਗਤ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਫੇਰ ਪ੍ਰੇਰਿਤ ਕਰਕੇ ਆਪਣੀ ਮਾਂ ਪਾਰਟੀ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ।
ਕੀ ਕਾਰਨ ਕੀ ਰਹੇ ਜੀ? ਮਾਨ ਸਨਮਾਨ ਨਹੀਂ ਮਿਲਿਆ, ਕੀ ਕਾਰਨ ਰਿਹਾ?
ਨਹੀਂ, ਕੋਈ ਕਾਰਨ ਨਹੀਂ, ਬਸ ਇਹੀ ਕਿ ਜਿਹੜਾ ਹੁਣ ਮੌਜੂਦਾ ਕੈਂਡੀਡੇਟ ਵਾ, ਉਹਦੇ ਕੁਛ ਸਿੱਖੀ ਦੇ ਪਰਿਵਾਰਕ ਪਿਛੋਕੜ ਕਰਕੇ ਜਾਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਜਿਹੜੇ ਮੇਰੇ ਨਾਲ ਪੁਰਾਣੇ ਚੱਲਦੇ ਰਹੇ, ਲੰਮੇ ਸਮੇਂ ਤੋਂ ਅਸੀਂ ਸਾਰਿਆਂ ਨੇ ਇਕੱਠਿਆਂ ਵਰਕ ਕੀਤਾ, ਉਹਨਾਂ ਦੀਆਂ ਨਾਲ ਜ਼ਿਆਦਾ ਮੈਨੂੰ ਇਹਨਾਂ ਸਾਰਿਆਂ ਨੇ ਕੰਪੈਲ ਕੀਤਾ ਕਿ ਆਪਾਂ ਆਪਣੀ ਪਾਰਟੀ ਜਿਹੜੀ ਪੁਰਾਣੀ ਹੈ ਉਹਦੇ ਵਿੱਚ ਵਰਕ ਕਰੀਏ, ਅਤੇ ਮੈਂ ਉਹਨਾਂ ਦੀਆਂ ਕੌਮ ਪ੍ਰਤੀ ਸੇਵਾਵਾਂ ਨੂੰ ਵੇਖਦਿਆਂ ਹੋਇਆਂ BJP ਦਾ ਸਾਥ ਦੇਣ ਦਾ ਜਿਹੜਾ ਵਾ ਵਿਸ਼ਵਾਸ ਦਿਵਾਇਆ।
ਮੈਂ ਸਰਦਾਰ ਸਤਿੰਦਰ ਸਿੰਘ makowal ਜੀ ਨੂੰ, ਸਾਬਕਾ ਪ੍ਰਧਾਨ ਜ਼ਿਲ੍ਹਾ ਦਿਹਾਤੀ ਦੇ ਅੰਮ੍ਰਿਤਸਰ ਦੇ ਜਿਹੜੇ ਭਾਜਪਾ ਦੇ ਰਹੇ ਨੇ, ਜਨਰਲ ਸਕੱਤਰ ਕਿਸਾਨ ਮੋਰਚੇ ਦੇ ਪੰਜਾਬ ਦੇ ਰਹੇ ਨੇ, ਉਹਨਾਂ ਨੂੰ ਭਾਜਪਾ 'ਚ ਆਪ ਨੂੰ ਛੱਡ ਕੇ ਭਾਜਪਾ 'ਚ ਆਉਣ ਤੇ ਜੀ ਆਇਆਂ ਕਹਿੰਦਾ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਸਮਝਾਉਣ ਬੁਝਾਉਣ ਦੀ ਲੋੜ ਉੱਥੇ ਹੋਵੇ ਜਿੱਥੇ ਬੇਗਾਨੇ ਹੋਣ, ਤੇ ਨਹੁੰਆਂ ਨਾਲੋਂ ਕਦੀ ਮਾਸ ਵੱਖ ਨਹੀਂ ਹੁੰਦਾ। ਇਹ ਸਾਡਾ ਭਰਾ ਆ, ਅਸੀਂ ਹਰ ਦੁੱਖ ਸੁੱਖ ਦੇ ਅੱਗੇ ਇੱਕ ਮੋਢੇ ਨਾਲ ਮੋਢਾ ਲਾ ਕੇ ਤੁਰੇ ਆ। ਅਗਾਂਹ ਤਕੜੇ ਹੋ ਕੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇਹ ਲੋਕ ਸਭਾ ਚੋਣ ਇਕੱਠੇ ਹੋ ਕੇ ਸਾਰੇ ਭੈਣ ਭਰਾ ਇਕੱਠੇ ਕਰਕੇ ਉਹਨਾਂ ਨੂੰ ਤੋਰ ਕੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ ਪਾਵਾਂਗੇ।